ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ Bhullar Talwandi Sabo ਵਾਲਾ। ਤੇ ਅੱਜ ਆਏ ਆ ਭਰਾ ਮੇਰੋ ਬਾਬਾ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੇ ਡੇਰੇ ਤੇ। ਤੇ ਪਿੰਡ ਗਹਿਲੇ ਵਾਲਾ ਹਰ ਸਾਲ ਦੀ ਤਰ੍ਹਾਂ ਇੱਥੇ ਮੇਲਾ ਕਰਾਇਆ ਜਾਂਦਾ ਭਰਾ ਮੇਰੋ। ਤੇ ਹਰ ਸਾਲ ਦੀ ਤਰ੍ਹਾਂ ਮੇਲਾ ਕਰਾਇਆ ਜਾਂਦਾ ਇੱਥੇ ਪਿੰਡ ਗਹਿਲੇ ਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਕੋਈ ਮਰਜ਼ੀ ਸੁੱਖ ਸੁੱਖੋ ਬਾਬੇ ਦੇ ਤੇ ਉਹ ਤੁਹਾਡੀ ਪੂਰੀ ਹੋਊਗੀ। ਤੇ ਆ ਬਾਬਾ ਜੀ ਦਾ ਇੱਥੇ ਡੇਰਾ ਤੇ ਹਰ ਸਾਲ ਦੀ ਤਰ੍ਹਾਂ ਆ ਦੇਖੋ ਪੋਸਟਰ ਲਾਇਆ, ਬਾਬਾ ਕਾਲਾ ਮਹਿਰ ਜੀ ਕਮੇਟੀ, ਪਿੰਡ ਗਹਿਲੇ ਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਮਿਤੀ 28 ਫ਼ਰਵਰੀ 2025 ਦਿਨ ਸ਼ੁੱਕਰਵਾਰ ਨੂੰ ਇੱਥੇ ਮੇਲਾ ਕਰਵਾਇਆ ਜਾ ਰਿਹਾ ਭਰਾ ਮੇਰੋ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਤੇ ਆਪਣੇ ਪਿੰਡ ਗਹਿਲੇ ਵਾਲਾ ਦੀ ਨਗਰ ਪੰਚਾਇਤ ਵੱਲੋਂ ਵੀ ਸਾਰੇ ਭਰਾ ਮੇਰੋ ਹੁੰਮ ਹੁਮਾ ਕੇ ਪਹੁੰਚੋ। ਤੇ ਸਾਰਾ ਇੱਥੇ ਲੰਗਰ ਪਾਣੀ ਦਾ ਸਾਰਾ ਪ੍ਰਬੰਧ ਹੋਊਗਾ। ਤੇ ਬਾਕੀ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ ਜੀ।
ਤੇ ਹਰ ਸਾਲ ਮੇਲਾ ਲਾਉਂਦੇ ਜੀ ਇੱਥੇ?
ਹਾਂਜੀ, 10ਵਾਂ ਮੇਲਾ ਇਸ ਵਾਰ ਆਪਣਾ।
ਅੱਛਾ, 10ਵਾਂ ਮੇਲਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ, ਇਹ ਫੱਗਣ ਦੀ ਏਕਮ ਨੂੰ ਲੱਗਦਾ ਹੈ।
ਫੱਗਣ ਦੀ ਏਕਮ ਨੂੰ ਜੀ।
ਹਾਂਜੀ।
ਠੀਕ ਹੈ ਜੀ।
ਹਾਂ।
ਤੇ ਮੰਨ ਕੇ ਚੱਲ ਇਹ ਇਕੱਲੇ ਸੰਧੂਆਂ ਦਾ ਹੁੰਦਾ ਕਿ ਸਾਰਿਆਂ ਦਾ ਹੁੰਦਾ?
ਨਹੀਂ ਜੀ, ਸਭ ਹਰੇਕ ਆਉਂਦਾ, ਹਰ ਕੋਈ।
ਅੱਛਾ।
ਹਾਂ।
ਖਾਸ ਕਰਕੇ ਊਂ ਸੰਧੂਆਂ ਦਾ।
ਜਿਹਨੂੰ ਪਤਾ ਲੱਗਦਾ, ਹਾਂ, ਊਂ ਖਾਸ ਸੰਧੂਆਂ ਦਾ ਹੀ ਹੈ ਇਹ।
ਹਾਂ। ਇਹ ਖਾਸ ਕਰਕੇ ਭਰਾ ਮੇਰੇ ਸੰਧੂਆਂ ਦਾ ਮੇਲਾ ਹੈ। ਜਦੋਂ ਮੰਨ ਕੇ ਚੱਲੋ ਮੁੰਡੇ ਦੀ ਸ਼ਾਦੀ ਹੁੰਦੀ ਹੈ, ਵਿਆਹ ਹੁੰਦਾ ਹੈ, ਉਦੋਂ ਪਹਿਲੀ ਵਾਰ ਇੱਥੇ ਮੰਨ ਕੇ ਚੱਲੋ ਮੱਥਾ ਟੇਕ ਕੇ ਜਾਂਦੇ ਨੇ ਬਾਬਿਆਂ ਦੇ ਤੇ ਸੁੱਖਾਂ ਪੂਰੀਆਂ ਹੁੰਦੀਆਂ। ਮੁੰਡਾ ਹੋਵੇ ਤਾਂ ਜਿਵੇਂ ਸਾਡਾ ਆਪਣਾ ਗੋਤ ਭੁੱਲਰ ਆ ਤੇ ਢਪਾਲੀ ਮੇਲਾ ਲੱਗਦਾ, ਉਸੇ ਤਰ੍ਹਾਂ ਹੀ ਇੱਥੇ ਭਰਾ ਮੇਰੇ ਗਹਿਲੇ ਵਾਲੇ ਮੇਲਾ ਲੱਗਦਾ ਬਾਬਿਆਂ ਦਾ। ਤੇ ਵੱਧ ਤੋਂ ਵੱਧ ਸੰਗਤ ਪਹੁੰਚੇ। ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ? ਵੱਧ ਤੋਂ ਵੱਧ ਆਓ।
ਸੰਗਤ ਨੂੰ ਸਭ ਨੂੰ ਬੇਨਤੀ ਹੈ ਜੀ, ਹਰੇਕ ਪਹੁੰਚੇ।
ਹਾਂਜੀ, ਹਾਂਜੀ।
ਜ਼ਰੂਰ ਜੀ।
ਤੇ ਬਾਕੀ ਬੰਜਾਰੇ ਬੰਜੂਰੇ ਸਾਰੇ ਆਉਣ ਨਾ?
ਹਾਂਜੀ, ਬਹੁਤ, ਬਹੁਤ, ਬਹੁਤ।
ਬਹੁਤ ਇਕੱਠ ਹੁੰਦਾ।
ਹਾਂਜੀ, ਲੰਗਰ ਸਾਰਾ ਦਿਨ ਖੁੱਲ੍ਹਾ ਚੱਲੇਗਾ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਮੰਨ ਕੇ ਚੱਲ ਇੱਥੇ ਬਾਬਿਆਂ ਦੇ ਦਾਰੂ ਵੀ ਚੜ੍ਹਦੀ ਹੈ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ।
ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ ਜੀ।
ਠੀਕ ਹੈ ਜੀ।
ਹੋਰ ਸਭ ਇੱਛਾ ਜੀ ਸਭ ਦੀ।
ਜੇ ਕਿਸੇ ਦੀ ਮੰਨ ਕੇ ਚੱਲ ਸੁੱਖ ਪੂਰੀ ਹੁੰਦੀ ਆ?
ਹਾਂਜੀ, ਕੁਛ ਵੀ ਸੁੱਖ ਸਕਦਾ ਜੀ।
ਅੱਛਾ ਜੀ।
ਹਾਂਜੀ।
ਜੇ ਭਰਾ ਮੇਰੋ ਕਿਸੇ ਦੀ ਬਾਈਆਂ ਦਾ ਸੁੱਖ ਪੂਰੀ ਹੁੰਦੀ ਆ ਤੇ ਇੱਥੇ ਭਰਾ ਮੇਰੋ ਦਾਰੂ ਦਾ ਪ੍ਰਸ਼ਾਦ ਚੜ੍ਹਦਾ। ਜਿੰਨੀ ਮਰਜ਼ੀ ਸੁੱਖ ਸੁੱਖ ਲਓ, ਇੱਕ ਬੋਤਲ ਸੁੱਖ ਲਓ ਤੇ ਭਾਵੇਂ ਕਿੰਨੀ, ਇੱਕ ਬੋਤਲ ਤੋਂ ਲੈ ਕੇ ਕਿੰਨੀ ਮਰਜ਼ੀ ਸੁੱਖ ਸੁੱਖ ਲਓ, ਹਨਾ?
ਜਿੰਨੀ ਮਰਜ਼ੀ ਜੀ, ਮਰਜ਼ੀ।
ਹਾਂ, ਜਿੰਨੀ ਮਰਜ਼ੀ ਸੁੱਖ ਸੁੱਖ ਲਓ। ਬਾਈ ਕਹਿੰਦਾ ਇੱਕ ਬੋਤਲ ਤੋਂ ਲੈ ਕੇ ਜਿੰਨੀ ਮਰਜ਼ੀ ਸੁੱਖ ਲਓ, ਤੁਹਾਡੀ ਪੂਰੀ ਹੋਊਗੀ। ਤੇ ਜਿਹੜੇ ਭਰਾ ਮੇਰੇ ਪੈਗ ਸ਼ੈਗ ਲਾਉਣ ਦੇ ਸ਼ੌਕੀਨ ਨੇ, ਉਹ ਵੀ ਆ ਸਕਦੇ ਨੇ ਨਾ?
ਹਾਂਜੀ, ਹਾਂਜੀ। ਹੈਂ? ਹਾਂਜੀ।
ਹਾਂ।
ਬਹੁਤ ਆਉਂਦੇ ਆ ਭਰਾ ਦੂਰੋਂ ਦੂਰੋਂ ਚੱਲ ਕੇ ਜੀ।
ਅੱਛਾ।
ਹਾਂਜੀ, ਦੇਸੀ ਲੈ ਕੇ, ਅੰਗਰੇਜ਼ੀ ਲੈ ਕੇ।
ਠੀਕ ਹੈ।
ਹਾਂਜੀ।
ਤੇ ਬਾਕੀ ਤਾਂਹੀਓ ਮੈਨੂੰ ਨੰਬਰਦਾਰ ਨੇ ਫੋਨ ਕਰਿਆ ਸੀ ਵੀ ਤੂੰ ਵੀਡੀਓ ਆ ਕੇ ਪਾ ਕੇ ਜਾ ਯਾਰ। ਤੇ ਮਗਰੋਂ ਨਾ ਜਿਹੜੇ ਲੋਕ ਨਾ ਆਪਾਂ ਨੂੰ ਲਾਂਭਾ ਦੇਈ ਜਾਂਦੇ ਨੇ।
ਨਹੀਂ, ਨਹੀਂ, ਜਮਾ ਜੀ, ਜਮਾ।
ਵੀ ਸਾਨੂੰ ਦੱਸਿਆ ਨਹੀਂ ਯਾਰ, ਤੇ ਅਸੀਂ ਤਾਂ ਪੈਗ ਸ਼ੈਗ ਲਾਉਣ ਆਉਣਾ ਸੀ ਜਾਂ ਸੁੱਖ ਸੁੱਖਣ ਆਉਣੀ ਸੀ ਨਾ।
ਜਮਾ ਜੀ, ਜਮਾ ਜੀ।
ਤੇ ਸਾਰੇ ਪਿੰਡਾਂ ਦੇ ਭਰਾ ਮੇਰੇ, ਕੌਰਣਾ, ਮਿਰਜਾਣਾ, ਗਹਿਲੇ ਵਾਲਾ, ਸਿੰਘਪੁਰਾ, ਪੱਕਾ, ਸਾਰੇ ਭਰਾ ਆਉਂਦੇ ਨੇ ਜਿਹੜੇ ਪੈਗ ਸ਼ੈਗ ਦੇ ਸ਼ੌਕੀਨ ਆ, ਉਹ ਵੀ ਆਓ ਤੇ ਜਿੰਨੀ ਮਰਜ਼ੀ ਇੱਥੋਂ ਪੀ ਕੇ ਜਾਓ, ਨਾਲ ਨਹੀਂ ਲਿਜਾਣੀ ਪਰ, ਹਨਾ?
ਸਭ ਨੂੰ ਖੁੱਲ੍ਹਾ ਸੱਦਾ ਜੀ, ਨਾਲ ਨਹੀਂ ਲਿਜਾਣੀ ਜਿਹੜੀ।
ਹਾਂ, ਜਿੰਨੀ ਮਰਜ਼ੀ ਪੀ ਜਾਓ ਇੱਥੇ।
ਨਹੀਂ, ਜਮਾ ਜੀ, ਜਮਾ।
ਹਾਂ, ਤੇ ਸੁੱਖ ਤੁਸੀਂ ਜਿੰਨੀ ਮਰਜ਼ੀ ਸੁੱਖ ਲਓ।
ਹਾਂਜੀ।
ਇੱਕ ਬੋਤਲ ਦੀ ਸੁੱਖ ਲਓ, ਦੋ ਬੋਤਲਾਂ ਦੀ ਸੁੱਖ ਲਓ, ਤੇ ਜਰੂਰ ਪਹੁੰਚੋ ਇੱਥੇ ਮੇਲੇ ਤੇ। ਤੇ ਹਰ ਸਾਲ ਦੀ ਤਰ੍ਹਾਂ ਬਾਈ ਕਹਿੰਦਾ ਆਪਾਂ ਮੇਲਾ ਕਰਾਉਂਦੇ ਆ ਪਿੰਡ ਗਹਿਲੇ ਵਾਲੇ। ਤੇ ਇਹਦੀ ਮਾੜੀ ਜੀ ਲੋਕੇਸ਼ਨ ਦੱਸ ਦਿਓ ਕਿੱਥੇ ਕੁ, ਜੇ ਕਿਸੇ ਨੇ ਦੂਰੋਂ ਦਾਰੋਂ ਆਉਣਾ ਹੁੰਦਾ ਨਾ।
ਇਹ ਜੀ ਜਿਹੜਾ ਤਲਵੰਡੀ ਤੋਂ ਸਰਦੂਲਗੜ੍ਹ ਰੋਡ ਹੈ, ਉਹ ਤੋਂ ਲਹਿਰੀ ਪਿੰਡ ਤੋਂ ਪੜ ਜਾਂਦਾ ਜੀ।
ਹਾਂ, ਲਹਿਰੀ ਆ ਗਿਆ।
ਲਹਿਰੀ ਤੋਂ ਬਾਅਦ ਮਿਰਜਾਣਾ। ਤੇ ਗਹਿਲੇ ਵਾਲਾ ਬਸ।
ਗਹਿਲੇ ਵਾਲਾ।
ਹਾਂਜੀ।
ਤੇ ਮੰਨ ਕੇ ਚੱਲੇ ਹਰਿਆਣੇ ਦੇ ਨਾਲ ਜੀ ਲੱਗ ਜਾਂਦਾ ਆਪਣਾ ਪਿੰਡ ਆ ਕੇ ਨਾ।
ਬਿਲਕੁਲ ਬਾਰਡਰ ਤੇ ਹੈ ਜੀ।
ਹਾਂ।
ਹਾਂਜੀ।
ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਭਰਾ ਮੇਰੇ ਇੱਥੇ ਆਓ ਤੇ ਬਾਬਿਆਂ ਦੇ ਸੁੱਖ ਚੱਕੋ ਤੇ ਪ੍ਰਸਾਦ ਲੈ ਕੇ ਜ਼ਰੂਰ ਜਾਓ। ਪਿੰਡ ਗਹਿਲੇ ਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ। ਓਕੇ ਭਰਾ, ਧੰਨਵਾਦ, ਜਿਉਂਦੇ ਵੱਸਦੇ ਰਹੋ।